ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਗਭਗ ਅਠਾਰਾਂ ਵੀਹ ਝੋਟੀਆਂ ਦਿਖਾਵਾਂਗੇ ਸੂਈਆਂ ਸਵਾਈਆਂ, ਤੇ ਇਹਦੇ ਵਿੱਚੋਂ ਪੰਜ ਚਾਰ ਕੀ ਹੈਗਾ ਜਿਹਨੇ ਗੱਭਣਾ। ਸੋ ਨਗ ਦੇਖੋ ਕਾਫੀ ਮਾਤਰਾ ਦੇ ਵਿੱਚ ਆ ਚੰਗੀਆਂ ਝੋਟੀਆਂ। ਜੇਕਰ ਤੁਸੀਂ ਚਾਹੁੰਦੇ ਹੋ ਪੰਦਰਾਂ ਕਿਲੋ ਤੋਂ ਲੈ ਕੇ ਸਤਾਰਾਂ ਅਠਾਰਾਂ ਕਿਲੋ ਤੱਕ ਦੁੱਧ ਵਾਲੀਆਂ ਝੋਟੀਆਂ ਸੂਈਆਂ ਸਵਾਈਆਂ ਦੋ ਟਾਈਮ ਮਿਲਕੀ ਕਰਕੇ ਲਿਜਾ ਸਕਦੇ ਹੋ। ਰੇਟ ਡਿਟੇਲ ਆਫ ਇਨਫੋਰਮੇਸ਼ਨ ਬਾਈਆਂ ਤੋਂ ਐਡਰੈਸ ਪੁੱਛਦੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਹਰਨੈਲ ਸਿੰਘ ਜੀ, ਪਿੰਡ ਸੰਤਪੁਰਾ ਮੌੜ ਜੀ,
ਜ਼ਿਲ੍ਹਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ ਜੀ।
ਇਹ ਆਪਣੇ ਪੱਖੋ ਕੈਂਚੀਆਂ ਨਜ਼ਦੀਕ ਆ ਗਿਆ ਹਨਾ?
ਹਾਂਜੀ।
ਆਟਾ ਲੰਮਾ ਨੇੜੇ ਆ ਗਿਆ ਆਪਣੇ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਚੌਂਤੀ ਸਤਾਸੀ ਦੋ ਸੌ ਛਿਆਲੀ।
ਚੁਰਾਨਵੇਂ ਛੇ ਸੌ ਚੌਂਤੀ
ਸਤਾਸੀ ਦੋ ਸੌ ਛਿਆਲੀ।
ਸਤਾਸੀ ਦੋ ਸੌ ਛਿਆਲੀ।
ਛਿਆਲੀ।
ਅੱਜ ਆਪਣਾ ਹੈਗਾ ਵਪਾਰ ਦਾ ਕੰਮ ਜੀ।
ਹਾਂਜੀ।
ਅੱਜ ਕਿੰਨੇ ਨਗ ਵਿਕਰੀ ਵਾਲੇ ਹਾਜ਼ਰ ਆ?
ਆਪਣੇ ਕੋਲ ਸਤਾਰਾਂ ਨਗ ਹੈ ਜੀ।
ਅੱਛਾ, ਸਤਾਰਾਂ ਨਗ ਝੋਟੀਆਂ, ਇਹਦੇ ਵਿੱਚੋਂ ਲਗਭਗ ਮੈਂ ਕਹਿੰਦਾ ਦੋ ਤਿੰਨ ਕੀ ਗੱਭਣਾ ਹਨਾ?
ਇਹ 'ਚ ਜੀ ਇੱਕ ਹੀ ਗੱਭਣ ਹੈ,
ਅੱਛਾ, ਇੱਕ ਗੱਭਣ, ਲਗਭਗ ਸੋਲਾਂ ਨਗ ਸਾਰੇ ਸੂਏ ਵੇ ਆ।
ਸਾਰੇ ਸੂਏ ਵੇ ਜੀ।
ਤੇ ਦੁੱਧ ਆਪਣੇ ਕੋਲ ਕਿੱਥੋਂ ਕੁ ਲੈ ਕੇ ਕਿੰਨੇ ਕੁ ਦੁੱਧ ਵਾਲੇ ਪਈਆਂ ਝੋਟੀਆਂ?
ਹੁਣ ਜੀ ਬਾਰਾਂ ਕਿਲੋ ਤੋਂ ਲੈ ਕੇ ਸਤਾਰਾਂ ਕਿਲੋ ਤੱਕ ਤਿਆਰ ਹੈ ਜੀ।
ਅੱਛਾ, ਕੋਈ ਵੀਰ ਆਜ ਸੌਦਾ ਕਰ ਲੈ, ਦੋ ਟਾਈਮ ਚਵਾ ਦਾਂਗੇ ਜੀ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ ਗੱਭਣ।
ਹਾਂਜੀ।
ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਇਹ ਆਪਾਂ ਨੂੰ ਤੀਜਾ ਸੂਆ ਕਿਹਾ ਜੀ।
ਅੱਛਾ, ਤੀਜਾ ਸੂਆ ਸੂ ਰਹੀ ਆ।
ਹਾਂਜੀ।
ਦਿਨ ਕਿੰਨੇ ਕੁ ਬਾਕੀ ਆ ਸੂਣ ਦੇ ਇਹਦੇ?
ਚਾਰ ਕੁ ਦਿਨ ਲਊ ਜੀ।
ਅੱਛਾ, ਚਾਰ ਕੁ ਦਿਨ ਇਹਦੇ ਹੈਗੇ ਸੂਣ ਦੇ ਬਾਕੀ।
ਹਾਂਜੀ।
ਤੇ ਦੁੱਧ ਦਾ ਰਿਕਾਰਡ ਇਹਦਾ ਕੀ ਦੱਸਿਆ ਆਪਾਂ ਨੂੰ?
ਦੁੱਧ ਦਾ ਵੀਹ ਕਿਲੋ ਕਿਹਾ ਜੀ।
ਅੱਛਾ, ਮਾਲਕ ਨੇ ਦੱਸਿਆ ਕਿ ਆਪਾਂ ਦੂਜੇ ਸੂਏ ਦਾ ਉੱਨੀ ਵੀਹ ਕਿਲੋ ਦੁੱਧ ਚੋਇਆ।
ਹਾਂਜੀ।
ਕਹਿੰਦਾ ਭਾਵੇਂ ਐਤਕੀ ਵੀਹ ਕਿਲੋ ਬੰਦਾ ਮੰਨ ਕੇ ਪਰਚੇਸ ਕਰ ਲੇ।
ਹਾਂ, ਵੀਹ ਕਿਲੋ ਮੰਨ ਕੇ ਲਵੇ ਜੀ।
ਤੇ ਆਪਣੇ ਰੇਟ ਵਗੈਰਾ ਅੰਦਾਜ਼ਾ ਜਿਹਾ ਕਿੱਥੋਂ ਕੁ ਰਹਿਣਗੇ, ਕਿੱਥੋਂ ਤੱਕ?
ਰੇਟ ਜੀ ਲੱਖ ਤੋਂ ਲੈ ਕੇ ਸਾਢੇ ਤਿੰਨ ਤੱਕ ਹੈ ਜੀ ਮੱਝਾਂ।
ਅੱਛਾ, ਚੰਗੀ ਵੱਡੀ ਸਾਢੇ ਤਿੰਨ ਲੱਖ ਤੱਕ।
ਹਾਂਜੀ।
ਕਹਿੰਦਾ ਭਾਵੇਂ ਲੱਖ ਤੋਂ ਥੱਲੇ ਨੱਬੇ ਪਚਾਨਵੇਂ ਹਜ਼ਾਰ ਵਾਲੀ ਕੋਈ ਨਹੀਂ ਹੈਗੀ।
ਨਹੀਂ ਜੀ।
ਜਿਹੜੀ ਮੈਕਸੀਮਮ ਆਪਾਂ ਐਵਰੇਜ ਕਹਿੰਦੇ ਰੱਬ ਲੱਗਦੀ ਗੱਲ ਕਰੀਏ ਵੀ ਇੱਕ ਪੱਚੀ ਤੀਹ ਦੇ ਭਾਅ ਵਾਲੀਆਂ ਕਾਫੀ ਝੋਟੀਆਂ ਹੈਗੀਆਂ ਹੈਗੀਆਂ
ਪੱਚੀ ਤੀਹ ਵਾਲਾ ਹੈਗੀਆਂ ਜੀ ਇੱਕ ਦੋ।
ਜੀ। ਲਗਭਗ ਵੀ ਮੈਕਸੀਮਮ ਐਵਰੇਜ ਡੇਢ ਚ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਮਿਲ ਜੂਗੀ ਜਮਾ ਜੀ।
ਮਿਲ ਜੂ ਜੀ।
ਇਹ ਸੂਰ ਹੀ ਆ ਤੀਜਾ ਸੂਆ ਹਨਾ। ਸੋ ਵੀਰ ਪਹਿਲੇ ਨੰਬਰ ਤੇ ਆਪਣੀ ਝੋਟੀ ਦੇਖ ਰਹੇ ਆ ਗੱਭਣ, ਸੂਣ ਦੇ ਵਿੱਚ ਇਹਦੇ ਕੁਝ ਕੁ ਦਿਨ ਬਾਕੀ ਆ। ਤੇ ਬਾਕੀ ਕੱਦ ਕਾਠ ਵੱਡੀ ਵੱਡੀ ਦੇਖੋ ਜਮਾ, ਬੋਡੀ ਸਟਰਕਚਰ ਬਹੁਤ ਤਕੜਾ। ਸੋ ਪਿੱਠ ਪੁੱਠ ਦੀ ਬਣਤਰ ਦੇਖੋ, ਕਿਆ ਬਾਤਾਂ। ਕਿਸੇ ਚੰਗੇ ਨਾਮੀ ਸਾਹਣ ਦੀ ਝੋਟੀ ਆ, ਤੁਰਦੀ ਤੋਂ ਪਤਾ ਲੱਗਦਾ, ਜਿਹਨੂੰ ਪੰਜਾਬੀ 'ਚ ਕਹਿੰਦਾ ਝੋਟੀ ਦੇ ਉੱਪਰ ਮੰਜਾ ਡਹਿੰਦਾ। ਸੋ ਉਸ ਕੈਟਾਗਰੀ ਦੀ ਝੋਟੀ ਆ। ਸੋ ਸਾਈਜ਼ ਵਗੈਰਾ ਬਾਡੀ ਬਣਤਰ ਦੇਖੋ ਕਿ ਉਹ ਵੀ ਨਸਲੀ ਉੱਨੀ ਵੀਹ ਕਿਲੋ ਵਾਲੀ ਝੋਟੀ ਹੈਗੀ ਆ। ਬਾਡੀ ਬਣਤਰ ਜਿਵੇਂ ਕਹਿੰਦੇ ਪਿੰਡ ਦਾ ਘੀਰਾ ਤੋਂ ਪਤਾ ਲੱਗਦਾ, ਇਹਦਾ ਬੋਡੀ ਸਟਰਕਚਰ ਦੇਖ ਕੇ ਪਤਾ ਲੱਗਦਾ ਲੇਵੇ ਤੋਂ ਕਿ ਝੋਟੀ ਵਾਕਿਆ ਚੰਗੀ ਆ। ਸੋ ਰੇਟ ਕੱਲੇ ਕੱਲੇ ਨਗ ਦੇ ਫੋਨ ਤੇ ਆਉਣਗੇ। ਇੱਕ ਆਪਾਂ ਡੈਮੋ ਅੰਦਾਜ਼ਾ ਇਹ ਦੇਤਾ ਵੀ ਲੱਖ ਤੋਂ ਘੱਟ ਕੋਈ ਨਹੀਂ, ਤੇ ਚੰਗੀ ਤੁਸੀਂ ਲੈਣੀ ਆ ਤਿੰਨ ਸਾਢੇ ਤਿੰਨ ਲੱਖ ਤੱਕ ਦੀ ਵੀ ਝੋਟੀ ਪਈ ਹੈਗੀ। ਸੋ ਅੱਗੇ ਗੱਲ ਕਰਦੇ ਆਪਾਂ ਦੋ ਨੰਬਰ ਬਾਰੇ। ਜਿਹੜੀ ਇਹ ਮੱਝ ਆ ਜੀ, ਇਹ ਕਿਹੜਾ ਸੂਆ ਜੀ?
ਇਹ ਚੌਥਾ ਸੂਆ ਸੂਈ ਵੀ ਹੈ ਜੀ।
ਅੱਛਾ, ਚੌਥਾ ਸੂਆ ਸੂਈ ਹੋਈ ਆ।
ਚੌਥਾ ਸੂਈ ਹੋ ਗਿਆ ਜੀ, ਤੇਰਾਂ ਕਿਲੋ ਤਿਆਰ ਹੈ।
ਅੱਛਾ, ਤੇਰਾਂ ਕਿਲੋ ਦੁੱਧ ਨੈਟ ਚੋਣ ਦਾ ਜਮਾ ਹਾਜ਼ਰ ਆ।
ਹਾਂਜੀ।
ਤੇ ਚੋਣ ਚਵਾ ਇੱਕ ਨੰਬਰ ਆ ਜਮਾ।
ਬਾਹਲੀ ਪੋਲੀ ਹੈ ਜੀ।
ਅੱਛਾ, ਜੇਕਰ ਕੋਈ ਵੀਰ ਆਪਣਾ ਸੌਦਾ ਕਰਦਾ, ਆਪਾਂ ਦੋ ਟਾਈਮ ਤਿੰਨ ਟਾਈਮ ਚਾਹੇ ਚੋਲੇ ਵੀ ਆਪਾਂ।
ਚਾਈ ਚਾਰ ਟਾਈਮ ਚੋਲੇ
ਅੱਛਾ, ਤੇਰਾਂ ਕਿਲੋ ਦੁੱਧ ਨੈਟ ਮਿਣ ਕੇ ਜਮਾ ਹਾਜ਼ਰ ਆਪਾਂ ਦੇ ਦਿਆਂਗੇ।
ਦੇ ਦਿਆਂਗੇ ਜੀ।
ਸੋ ਵੀਰੋ, ਦੂਜੇ ਨੰਬਰ ਤੇ ਆਪਣੀ ਝੋਟੀ ਦੇਖ ਰਹੇ ਆ, ਮਾੜਾ ਪੋਪੜਾ ਇਹਦਾ ਲੱਥਾ ਵਾ ਤੇ ਤੇਰਾਂ ਕਿਲੋ ਦੁੱਧ ਚੌਥੇ ਦਿਨ ਦੀ ਸੂਈ ਥੱਲੇ ਜਮਾ ਚੋਣ ਦਾ ਹਾਜ਼ਰ ਆ। ਤੇ ਅੰਦਾਜ਼ਾ ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਸਤਾਰਾਂ ਅਠਾਰਾਂ ਕਿਲੋ ਦੇ ਦੂ ਜੀ।
ਅੱਛਾ, ਸਤਾਰਾਂ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਬਾਡੀ ਬੁੱਡੀ ਝੋਟੀ ਦੀ ਤੇ ਬਾਕੀ ਲੇਵਾ ਵਗੈਰਾ ਦੇਖੋ, ਐ ਗੁੱਲੇ ਵਾਲਾ ਥਣ ਆ ਤੇ ਲੰਬੇ ਥਣਾਂ ਦੀ ਚੋਣ ਚਵਾ ਦੀ ਵੀਰ ਕਹਿੰਦਾ ਪੂਰੀ ਓਕੇ ਜਮਾ। ਸੋ ਇਹ ਆ ਗਈ ਦੂਜੇ ਨੰਬਰ ਤੇ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ ਆ। ਸੋ ਬੱਚਿਆਂ ਬਾਰੇ ਜੇਕਰ ਆਪਾਂ ਜ਼ਿਕਰ ਕਰੀਏ, ਇੰਨੇ ਨਾਗ ਕਿ ਯਾਰ ਭੁਲੇਖਾ ਲੱਗ ਜਾਂਦਾ, ਕਿਸੇ ਪਿੱਛੇ ਕੱਟਾ, ਕਿਸੇ ਪਿੱਛੇ ਕੱਟੀ ਆ। ਉਹ ਜਿਹੜੇ ਕਿਸੇ ਵੀਰ ਦੇ ਕੋਈ ਪਸ਼ੂ ਪਸੰਦ ਆਉਂਦਾ, ਵੀਰ ਨੂੰ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਕੇ ਡਿਟੇਲ ਪੁੱਛ ਸਕਦੇ ਹੋ। ਅੱਗੇ ਬਾਈ ਜੀ ਤਿੰਨ ਨੰਬਰ ਵਾਲੀ ਮੈਂਹ ਦੇਖ ਰਹੇ ਆ ਜਿਹੜੀ
ਇਹ ਵੀ ਛੇ ਸੱਤ ਗਾਲੀ ਸੂਈ ਵੀ ਹੈ ਜੀ, ਤੇਰਾਂ ਕਿਲੋ ਇਹਦੇ ਵੀ ਕੰਡਾ ਦੁੱਧ ਤਿਆਰ ਹੈ ਜੀ।
ਜੀ। ਅੱਛਾ, ਤੇਰਾਂ ਕਿਲੋ ਦੁੱਧ ਚੋਣ ਦਾ ਨੈਟ ਹਾਜ਼ਰ ਆ।
ਹਾਂਜੀ।
ਤੇ ਅੰਦਾਜ਼ਾ ਕਿੱਥੇ ਕੁ ਜਾ ਵੜੂਗੀ ਇਹ?
ਪੰਦਰਾਂ ਦੀ ਜੀ।
ਅੱਛਾ, ਕਹਿੰਦਾ ਵਾ ਪੰਦਰਾਂ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ। ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਕੋਈ ਭੂਰ ਸਰਲਾ ਨਹੀਂ ਜਮਾ।
ਹਾਂਜੀ, ਇੱਕ ਨੰਬਰ ਜੀ। ਨਹੀਂ ਜੀ।
ਸੋ ਵੀਰੋ, ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਜੇਕਰ ਆਪਾਂ ਤੋਰਨ ਲੱਗ ਗਏ, ਵੀਡੀਓ ਜ਼ਿਆਦਾ ਲੰਬੀ ਹੋ ਜਾਊ, ਕਿਉਂਕਿ ਨਗ ਕਾਫੀ ਮਾਤਰਾ ਦੇ ਵਿੱਚ। ਤੇ ਬਾਈ ਜੀ, ਜਿਹੜੀ ਅੰਦਰੋਂ ਆਪਾਂ ਪਹਿਲਾ ਨੰਬਰ ਵਾਲੀ ਝੋਟੀ ਦੇਖ ਰਹੇ ਆ, ਇਹ ਕਦੋਂ ਕੁ ਸੂਈ ਹੈ ਜੀ?
ਇਹ ਰਾਤ ਸੂਈ ਹੈ ਜੀ।
ਅੱਛਾ, ਆ ਗਿਆ ਬੱਚਾ ਇਹਦਾ ਹਨਾ।
ਹਾਂਜੀ।
ਬੱਚਾ ਪਤਾ ਕੀ ਆ?
ਕੱਟਾ ਜੀ।
ਤੇ ਜੇਰੇ ਦੀ ਆ ਪਈ ਆ।
ਹਾਂਜੀ।
ਤੇ ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਤੀਜਾ ਜੀ।
ਤੀਜਾ ਸੂਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਹਨਾ।
ਹਾਂਜੀ।
ਤੇ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਪੰਦਰਾਂ ਕਿਲੋ ਜੀ।
ਅੱਛਾ, ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਤੇ ਧਾਰਾ ਧੂਰਾ ਮਾਰ ਕੇ ਦੇਖ ਲਿਓ, ਓਕੇ ਜਮਾ।
ਹਾਂਜੀ। ਮੈਂ ਜੀ ਗਾਰੰਟੀ ਹੋਊਗੀ।
ਸੋ ਵੀਰੋ, ਪਹਿਲਾ ਨੰਬਰ ਆਪਾਂ ਜਿਹੜੇ ਅੰਦਰੋਂ ਮੈਂਹ ਦੇਖ ਰਹੇ ਆ, ਇਹ ਸੂਆ ਸੂਈ ਆ ਬਾਈ ਜੀ ਦੂਜਾ ਕਿ ਤੀਜਾ?
ਤੀਜਾ ਜੀ।
ਅੱਛਾ, ਤੀਜਾ ਸੂਆ ਸੂਈ ਆ, ਬੱਚਾ ਇਹਨੇ ਦਿੱਤਾ ਕੱਟਾ ਤੇ ਜੇਰ ਵਗੈਰਾ ਦੀ ਓਕੇ ਡਾਨਾ ਜਮਾ। ਤੇ ਵੱਡੀ ਵੱਡੀ ਬਾਡੀ ਬਣਤਰ ਦੀ ਚੰਗੀ ਬਹੁਤ ਆ ਤੇ ਜੇਰ ਵਗੈਰਾ ਡਾਨਾ ਧਾਰਾ ਧੂਰਾ ਪੂਰੀਆਂ ਓਕੇ ਆ, ਰਾਤ ਦੀ ਸੂਈ ਹੈਗੀ। ਕਹਿੰਦਾ ਬਾ ਕੋਈ ਇਹਦੇ ਵਿੱਚ ਸਾਰਾ ਕੁਝ ਪੜਦਾ ਫਾਸ ਆ ਜਮਾ। ਪੰਦਰਾਂ ਕਿਲੋ ਦੁੱਧ ਪਾ ਦੂ, ਪਤਲੀ ਚਮੜੀ ਦੇ ਵਿੱਚ ਆ ਗਈ ਤੇ ਚੰਗੀ ਰਾਜੀ ਸਮੀ ਬਲੀ। ਸੋ ਲੇਵਾ ਵਗੈਰਾ ਦੇਖੋ ਤੇ ਗੁੱਲੇ ਵਾਲਾ ਥਣ ਆ ਜਮਾ, ਹੱਥੀ ਚਵਾਈ ਵਾਲਾ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਆਪਾਂ ਮੈਂਹ ਦੇਖ ਰਹੇ ਹਾਂ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਤੀਜਾ ਸੂਆ ਸੂਈ ਵੀ ਹੈ ਜੀ, ਢਾਈ ਮਹੀਨੇ ਹੋ ਗਏ ਸੂਈ ਨੂੰ।
ਅੱਛਾ, ਆਹ ਇਹਦਾ ਬੱਚਾ ਕੱਟਾ ਹਨਾ।
ਹਾਂਜੀ।
ਅੱਛਾ, ਢਾਈ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਜੀ ਹੁਣ?
ਦੁੱਧ ਹਲੇ ਦਸ ਕਿਲੋ ਹੈ ਜੀ।
ਅੱਛਾ, ਦਸ ਕਿਲੋ ਦੁੱਧ ਦੋਨੋਂ ਟਾਈਮ ਦਾ ਚੋਣ ਦਾ ਹਾਜ਼ਰ ਆ ਜਮਾ।
ਹਾਂਜੀ।
ਤੇ ਇਹਦਾ ਫਿਰ ਰੇਟ ਜਾਂ ਕਿੱਥੇ ਕੁ ਜਾ ਜਾਊਗਾ?
ਇਹਦਾ ਰੇਟ ਕਰ ਲਾਂਗੇ ਜੀ ਕੋਈ ਫੋਨ ਤੇ।
ਤੇ ਗੱਭਣ ਵੀ ਹੋਈ ਵੀ ਇਹ?
ਇਹ ਗੱਭਣ ਹੋਏ ਨੂੰ ਮਹੀਨਾ ਹੋ ਗਿਆ ਜੀ, ਗਾਰੰਟੀ ਆਪਾਂ ਜੀ ਕੋਈ ਨਹੀਂ ਲੈਂਦੇ, ਕੋਈ ਆਪਾਂ ਖਾਲੀ ਮੰਨ ਕੇ ਦੇਣੀ ਹੈ।
ਸਾਣ ਤੋਂ ਕ੍ਰਾਸ ਜਾਂ ਟੀਕਾ ਭਰਿਆ ਵਾ?
ਨਹੀਂ, ਠੀਕ ਆ।
ਅੱਛਾ, ਟੀਕਾ ਭਰਿਆ ਵਾ, ਮਹੀਨਾ ਹੋ ਗਿਆ ਗੱਭਣ ਹੋਈ ਨੂੰ।
ਹਾਂਜੀ।
ਤੇ ਦਸ ਕਿਲੋ ਦੁੱਧ ਨੈਟ ਚੋਣ ਦਾ ਜਮਾ ਹਾਜ਼ਰ ਆ ਜੀ।
ਹਾਂਜੀ।
ਆ ਜਾਓ ਅੱਗੇ। ਸੋ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਚੰਗੀ ਮੈਂਹ ਆ। ਤੇ ਅੱਗੇ ਆ ਗਈ ਬਾਈ ਜੀ ਤੀਜੇ ਨੰਬਰ ਵਾਲੀ।
ਹਾਂਜੀ।
ਅੱਛਾ, ਜਮਾ ਬੰਦ ਸਿੰਗ ਦੀ ਕੱਟੀ ਆ ਗਈ ਹਨਾ।
ਹਾਂਜੀ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ ਜੀ ਵੀਹ ਬਾਈ ਦਿਨ ਸੂਈ ਨੂੰ।
ਅੱਛਾ, ਵੀਹ ਦਿਨ ਹੋ ਗਏ ਇਹਨੂੰ ਸੂਈ ਨੂੰ। ਤੇ ਥਣ ਲੇਵੇ ਵੀ ਸੋਹਣੀ ਸਾਫ ਸੁਥਰੀ ਤੀਜੇ ਨੰਬਰ ਤੇ। ਕਿੰਨਾ ਕੁ ਦੁੱਧ ਚੋਣ ਦਾ ਹਾਜ਼ਰ ਆ ਹੁਣ?
ਇਹ ਥੱਲੇ ਚੌਦਾਂ ਲੀਟਰ ਹਾਜ਼ਰ ਹੈ ਜੀ।
ਅੱਛਾ, ਸੱਤ ਕਿਲੋ ਪਰ ਟਾਈਮ ਦਾ ਜਮਾ ਜੀ।
ਹਾਂਜੀ।
ਮਾੜਾ ਮੂੰਹ ਕਰਿਓ ਉਰੇ ਨੂੰ ਇਹਦਾ। ਸੋ ਵੀਰੋ, ਮੂੰਹ ਮੱਥੇ ਦੀ।
ਆ ਅਰਜਨ ਦੀ ਕੱਟੀ ਆ ਜੀ ਇਹਦੇ ਮਗਰ।
ਅੱਛਾ, ਮਗਰ ਇਹਦੀ ਆ ਗਈ ਅਰਜਨ ਕੁੰਗੜ ਦੀ ਕੱਟੀ।
ਹਾਂਜੀ।
ਅੱਛਾ, ਬੱਚਾ ਵੀ ਚੰਗਾ ਸੋਹਣਾ ਜਮਾ।
ਹਾਂਜੀ।
ਤੇ ਕਿੰਨਾ ਦੁੱਧ ਹਾਈਐਸਟ ਜਿਹੜਾ ਪਾ ਦੂ ਵੱਧ ਤੋਂ ਵੱਧ ਜਮਾ?
ਦੇਖੋ ਜੀ, ਹੁਣ ਇੰਨੇ ਦਿਓ।
ਹੁਣ ਕਿੰਨੇ ਜਮਾ ਨੈਟ ਮੈਨ ਵਾਲਾ?
ਚੌਦਾਂ ਕਿਲੋ ਕੰਡੇ ਵਾਲਾ ਦੁੱਧ ਹੈ ਜੀ।
ਸੱਤ ਕਿਲੋ ਟਾਈਮ ਦਾ ਬੰਦਾ ਮਿਣ ਕੇ ਲੈ ਜੇ।
ਹਾਂਜੀ, ਪਹਿਲਾਂ ਦੁੱਧ ਇਹ ਵੱਧ ਗਈ ਸੀ ਜੀ, ਦੁਬਾਰੇ ਨੇ ਮਾਲ ਤੁਹਾਨੂੰ ਪਤਾ ਹੀ ਆ ਫਿਰ।
ਅੱਛਾ ਜੀ, ਤੇ ਅੱਗੇ ਆ ਗਈ ਬਾਈ ਜੀ ਚਾਰ ਨੰਬਰ ਤੇ, ਇਹਦੀ ਕੀ ਜਾਣਕਾਰੀ ਹੈ ਜੀ?
ਇਹ ਥੱਲੇ ਵੀ ਚੌਦਾਂ ਕਿਲੋ ਹੈ ਜੀ।
ਅੱਛਾ, ਸੱਤ ਕਿਲੋ ਟਾਈਮ ਦਾ ਦੁੱਧ ਚੋਣ ਦਾ ਜਮਾ ਇਹ ਥੱਲੇ ਹਾਜ਼ਰ ਆ।
ਹਾਂਜੀ, ਇਹ ਵੀ ਹੈਗੇ ਵੀਹ ਬਾਈ ਦਿਨਾਂ ਦੀ ਸੂਈ ਵੀ।
ਕੈ ਕੁ ਦਿਨਾਂ ਦਾ ਸੂਆ ਇਹਦਾ? ਅੱਛਾ, ਵੀਹ ਕੁ ਦਿਨਾਂ ਦੀ ਲਗਭਗ ਸੂਈ ਵੀ ਇਹ ਵੀ ਹੈਗੀ ਆ।
ਹਾਂਜੀ।
ਤੇ ਅੱਗੇ ਆ ਜਾਓ ਨੀਲੀ ਰਾਵੀ ਤੇ ਜੀ, ਇੱਕ ਦੋ ਤਿੰਨ ਚਾਰ ਪੰਜ ਨੰਬਰ ਤੇ।
ਹਾਂਜੀ,
ਇਹ ਸੂਈ ਵੀ ਹੈ ਜੀ।
ਇਹ ਵੀ ਦਸ ਬਾਰਾਂ ਨੇ ਸੂਈ ਵੀ ਹੈ ਜੀ।
ਬੱਚਾ ਇਹਦੇ ਮਗਰ ਕਿਹੋ ਜਿਹਾ ਕਾਲਾ ਆ ਗਿਆ?
ਇਹਦੇ ਮਗਰ ਹਾਂ ਕਾਲਾ ਆ ਗਿਆ, ਕੱਟੀ ਆ ਗਈ ਇਹਦੇ ਮਗਰ।
ਅੱਛਾ, ਆਹ ਵਾਲੀ। ਤੇ ਕਿੰਨਾ ਦੁੱਧ ਚੋਣ ਦਾ ਹਾਜ਼ਰ ਆ?
ਇਹ ਥੱਲੇ ਗਿਆਰਾਂ ਕਿਲੋ ਹੈ ਜੀ।
ਅੱਛਾ, ਦੋਨਾਂ ਟਾਈਮ ਦਾ ਸਾਢੇ ਪੰਜ ਕਿਲੋ ਟਾਈਮ ਦਾ ਦੁੱਧ ਚੋਣ ਦਾ ਜਮਾ ਹਾਜ਼ਰ ਆ।
ਹਾਂਜੀ।
ਤੇ ਨੀਲੀ ਰਾਵੀ ਨਸਲ ਜਾਤ ਪਾਤ ਚ ਆ ਗਈ, ਜਿਹੜਾ ਮੱਥੇ ਤੇ ਚੀਰ ਵੀ ਆਉਂਦਾ ਇਹਦੇ, ਹਨਾ।
ਹਾਂਜੀ,
ਤੇ ਅੱਗੇ ਆ ਗਈ ਕੋਨੇ 'ਚ ਖੜੀ ਜਿਹੜੀ,
ਇਹ ਥੱਲੇ ਪੰਦਰਾਂ ਕਿਲੋ ਹੈ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਦਸ ਦਿਨ ਹੋ ਗਏ ਜੀ।
ਅੱਛਾ, ਦਸ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਪੰਦਰਾਂ ਜਮਾ ਹਾਜ਼ਰ ਆ, ਸਾਢੇ ਸੱਤ ਕਿਲੋ ਟਾਈਮ ਦਾ।
ਹਾਂ ਜੀ। ਹਾਂਜੀ।
ਮਾੜੀ ਹੱਕ ਕਹਿ ਨੂੰ ਕਰ ਦਿਓ। ਸੋ ਵੀਰੋ ਨਾਗ ਕਾਫੀ ਆ, ਦਿਖਾਉਣੇ ਥੋੜੇ ਮੁਸ਼ਕਲ ਆ ਇੰਨੇ, ਤੇ ਬਾਕੀ ਵੱਡੀ ਬੁੱਢੀ ਪਲੀ ਪੁਲੀ ਵੀ ਤੇ ਸਾਫ ਸੁਥਰੇ ਲੇਵੇ ਦੀ ਜਮਾ, ਹਨਾ।
ਹਾਂਜੀ,
ਅੱਛਾ, ਅੱਗੇ ਜਿਹੜੀ ਆਹ ਝੋਟੀ ਹੈਗੀ ਜੀ?
ਇਹ ਵੀ ਦੋ ਮਹੀਨੇ ਸੂਈ ਵੀ ਹੈ ਜੀ।
ਅੱਛਾ, ਦੋ ਮਹੀਨੇ ਦੀ ਸੂਈ ਹੋਈ ਆ।
ਹਾਂਜੀ, ਇਹ ਥੱਲੇ ਬਾਰਾਂ ਕਿਲੋ ਜੀ।
ਕਿੰਨਾ ਦੁੱਧ ਚੋਣ ਦਾ ਇਹ ਥੱਲੇ? ਅੱਛਾ, ਛੇ ਕਿਲੋ ਪਰ ਟਾਈਮ ਦਾ ਦੁੱਧ ਚੋਣ ਦਾ ਹਾਜ਼ਰ ਆ।
ਹਾਂਜੀ।
ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਗੁੱਲੇ ਵਾਲਾ, ਹਨਾ।
ਹਾਂਜੀ,
ਤੇ ਅੱਗੇ ਜਿਹੜੀ ਨਾਲ ਆ ਗਈ ਇਹਦੇ ਜੀ?
ਇਹ ਝੋਟੀ ਹੈ ਜੀ ਢਾਈ ਮਹੀਨੇ ਦੀ ਸੂਈ ਵੀ।
ਅੱਛਾ, ਬੱਚਾ ਹੈਗਾ ਨਾਲ ਜੀ?
ਬੱਚਾ ਕੱਟੀ ਹੈ ਜੀ, ਸੋਲਾਂ ਕਿਲੋ ਤੋਂ ਕੰਡੇ ਵਾਲਾ ਥੱਲੇ।
ਅੱਛਾ, ਅੱਠ ਕਿਲੋ ਦੁੱਧ ਟਾਈਮ ਦਾ ਚੋਣ ਦਾ ਹਾਜ਼ਰ ਆ।
ਹਾਂਜੀ,
ਤੇ ਲੇਵਾ ਬੜਾ ਕੰਪੈਕਟ ਆ, ਫਿਟਨੈਸ, ਹਨਾ।
ਇਹ ਤਾਂ ਜੀ ਦੁੱਧ ਬਹੁਤ ਦਿੱਤਾ ਸੱਜਰ ਨੇ।
ਅੱਛਾ, ਸੋ ਹੁਣ ਜਮਾ ਨੈਟ ਜਿਹੜਾ ਮੇਰੇ ਨਾਲ ਕਿੰਨਾ ਨਿਬੜੂ ਜਮਾ?
ਸੋਲਾਂ ਕਿਲੋ ਕੰਡੇ ਵਾਲਾ ਨਿਬੜੂ ਜੀ।
ਅੱਛਾ, ਅੱਠ ਕਿਲੋ ਪਰ ਟਾਈਮ ਦਾ।
ਹਾਂਜੀ,
ਤੇ ਸੂਈ ਵੀ ਹੈਗੀ ਦੋ ਮਹੀਨੇ ਦੀ?
ਢਾਈਆਂ ਦੀ ਜੀ।
ਅੱਛਾ, ਢਾਈ ਮਹੀਨੇ ਦੀ ਸੂਈ ਵੀ, ਸਿੰਗ ਸਾ ਸੋਹਣਾ ਗਾ।
ਮਗਰ ਕੱਟੀ ਆ ਜੀ ਇਹਦੇ।
ਅੱਛਾ, ਮਗਰ ਕੱਟੀ। ਮਾੜੀ ਹੱਕ ਕੇ ਇਹਨੂੰ ਕਰਿਓ ਪਰ ਇਹਨੂੰ ਜੀ।
ਇਹ ਹਰਿਆਣੇ ਚੋਂ ਲਈ ਸੀ ਜੀ।
ਸੋ ਵੀਰੋ ਲੇਵਾ ਦੇਖੋ ਯਾਰ ਕੰਪੈਕਟ, ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ। ਤੇ ਬਾਕੀ ਆ ਥਣਾਂ 'ਚ ਬਿੱਥੀ ਦੇਖੋ ਯਾਰ, ਫੁੱਟ ਫੁੱਟ ਦੀ ਬਿੱਥੀ ਪਈ ਆ ਜਮਾ, ਹਨਾ। ਅੱਛਾ, ਅੱਗੇ ਸਿੰਗ ਟੁੱਟੇ ਵਾਲੀ ਆ ਗਈ ਜੀ, ਇਹਦਾ ਕੀ ਸਿਸਟਮ ਹੈ ਜੀ?
ਹਾਂਜੀ, ਇਹ ਅਰਜਨ ਕੁੰਗੜ ਦੀ ਹੈ ਜੀ, ਆਪਦੀ ਘਰ ਦੀ ਮੈਂ ਜੀ।
ਅੱਛਾ, ਦੁੱਧ ਕਿੰਨਾ ਕੁ ਹੁਣ ਥੱਲੇ ਦੇ?
ਇਹ ਥੱਲੇ ਪੰਦਰਾਂ ਕਿਲੋ ਜੀ।
ਅੱਛਾ, ਸਾਢੇ ਸੱਤ ਕਿਲੋ ਟਾਈਮ ਦਾ।
ਹਾਂਜੀ, ਇਹ ਦਸ ਅੱਠ ਨੌ ਦਸ ਦਿਨ ਹੋ ਗਏ ਜੀ।
ਕਿੰਨੇ ਟਾਈਮ ਦੀ ਸੂਈ ਵੀ ਆ? ਅੱਛਾ, ਨੌ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਅੱਛਾ, ਅੱਗੇ ਆ ਗਈ ਨੀਲੀ ਰਾਵੀ ਜੀ, ਇਹ ਸੂਈ ਵੀ ਹੈ ਜੀ?
ਹਾਂਜੀ, ਇਹ ਵੀ ਸੂਈ ਵੀ ਹੈ ਜੀ।
ਅੱਛਾ, ਕਿੰਨਾ ਕੁ ਦੁੱਧ ਆ ਹੁਣ ਥੱਲੇ ਦੇ?
ਇਹ ਥੱਲੇ ਤੇਰਾਂ ਕਿਲੋ ਜੀ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਅੱਛਾ ਅੱਛਾ, ਤੇਰਾਂ ਕਿਲੋ। ਬੱਚਾ ਕਾਲਾ ਹੀ ਆ ਗਿਆ?
ਹਾਂ, ਇਹਦੇ ਮੈਂ ਕੱਟੀ ਹੈ ਜੀ।
ਅੱਛਾ, ਉਹ ਬੈਠੀ ਹੈ ਜਿਹੜੀ ਜੀ।
ਆ ਬੈਠੀ ਹੈ ਜੀ।
ਅੱਗੇ ਆ ਆ ਗਈ ਜਿਹੜੀ ਜੀ, ਇਹ ਇਹ ਕਿਹ ਦਿਨਾਂ ਦੀ ਸੂਈ ਵੀ ਆ?
ਇਹ ਵੀ ਦਸ ਬਾਰਾਂ ਦਿਨ ਸੂਈ ਵੀ ਜੀ।
ਅੱਛਾ, ਦਸਾਂ ਬਾਰਾਂ ਦਿਨਾਂ ਦੀ ਸੂਈ ਵੀ ਇਹ ਆ।
ਹਾਂਜੀ, ਇਹ ਥੱਲੇ ਉੱਨੀ ਕਿਲੋ ਜੀ।
ਤੇ ਕਿੰਨਾ ਦੁੱਧ ਨਿਬੜ ਜੂ ਥੱਲੇ ਦੇ? ਅੱਛਾ, ਉੱਨੀ ਕਿਲੋ ਹੁਣ ਚੋਣ ਦਾ ਹੈਗਾ, ਨਿਬੜੂ ਜਮਾ?
ਹਾਂਜੀ ਹਾਂ।
ਬਹੁਤ ਹੋ ਜਾਂਦਾ ਉੱਨੀ ਕਿਲੋ।
ਨਹੀਂ ਜੀ, ਇਹਦੇ ਥੱਲੇ ਹੈਗਾ ਜੀ ਹਾਜ਼ਰ। ਇਹ ਤੇ ਉਹ ਮੈਂ ਹਰਿਆਣੇ ਚੋਂ ਆਈਆਂ ਮੰਗਾਈ ਇਹ।
ਅੱਛਾ, ਬੰਦਾ ਅੱਛਾ ਬੰਦਾ ਸੌਦਾ ਕਰ ਲਿਆ ਆਪਣੇ ਨਾਲ, ਦੋ ਟਾਈਮ ਚਵਾ ਕੇ ਦੇਵਾਂਗੇ ਜਮਾ।
ਹਾਂਜੀ, ਚਾਹੇ ਚਾਰ ਟਾਈਮ ਚ ਹੋਵੇ ਜੀ।
ਅੱਛਾ, ਅੱਗੇ ਇੱਕ ਆਪਾਂ ਤਾਜੀ ਦੇਖ ਰਹੇ, ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਦਸ ਦਿਨ ਹੋ ਗਏ ਸੂਈ ਜੀ।
ਅੱਛਾ, ਦਸ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਆ ਹੁਣ?
ਪੰਦਰਾਂ ਕਿਲੋ ਕੰਡੇ ਵਾਲਾ ਜੀ ਥੱਲੇ।
ਸਾਢੇ ਸੱਤ ਕਿਲੋ ਟਾਈਮ ਦਾ।
ਹਾਂਜੀ,
ਤੇ ਅੱਗੇ ਇਹਦੀ ਕੋਨੇ ਵਾਲੀ ਨਾਲ ਖੜੀ ਆ।
ਉਹ ਕਰਦੀ ਮੈਂ।
ਨਾ, ਉਹ ਵੀ ਇੱਥੇ।
ਅੱਛਾ, ਉਹ ਉਹ ਕਿੰਨੇ ਟਾਈਮ ਦੀ ਸੂਈ ਵੀ ਹੈ?
ਉਹ ਡੇਢ ਦੋ ਮਹੀਨੇ ਸੂਈ ਵੀ ਹੈ ਜੀ ਉਹ।
ਅੱਛਾ, ਦੋ ਬੱਚਾ ਹੈਗਾ ਨਾਲ?
ਨਹੀਂ, ਬੱਚਾ ਹੈ ਨਹੀਂ, ਬੱਚਾ ਇਹਦਾ ਵੀ ਜਾਊਗਾ ਜੀ।
ਅੱਛਾ, ਬੱਚਾ ਡਾਊਨ ਹੀ ਇਹਦਾ ਵੀ ਹਨਾ ਜੀ।
ਉਹ ਵੀ ਡਾਊਨ ਹੀ ਹੈ ਜੀ।
ਕਹਿੰਦਾ ਬਾ ਮੱਝਾਂ ਚੰਗੀਆਂ ਖਰੀਆਂ ਵੀ ਬੱਚੇ ਨਾਲ ਕੋਈ ਬਾਹਲਾ ਲੈਣਾ ਦੇਣਾ ਨਹੀਂ।
ਹਾਂਜੀ।
ਤੇ ਨੰਬਰ ਬੋਲ ਦਿਓ ਆਪਣਾ ਜੀ ਦੁਬਾਰੇ।
ਚੁਰਾਨਵੇਂ ਛੇ ਸੌ ਚੌਂਤੀ ਜੀ, ਸਤਾਸੀ ਦੋ ਸੌ ਛਿਆਲੀ।
ਅੱਛਾ, ਜਦੋਂ ਮਰਜ਼ੀ ਵੀ ਰਾਜੇ ਤੂੰ ਮੇਲੇ ਲੱਗਿਆ ਹੁੰਦਾ ਆਪਣੇ ਕੋਲ ਜੀ।
ਹਾਂਜੀ ਹਾਂ।
ਸੋ ਵੀਰੋ, ਪਿੰਡ ਸੰਤਪੁਰਾ ਆ ਗਿਆ ਤੇ ਇਹ ਆਪਣਾ ਜੋ ਢਿੱਲਵਾਂ ਤੋਂ ਤਪੇ ਤੋਂ ਢਿੱਲਵਾਂ ਬਾਈ ਜੀ ਹੋ ਕੇ ਪੱਖੋ ਕੈਂਚੀ ਉਹਦੇ ਰੋਡ ਤੇ ਬਾਈ ਜੀ ਦਾ ਪਿੰਡ ਹੈਗਾ। ਜਦੋਂ ਮਰਜ਼ੀ ਆਓ, ਪੰਦਰਾਂ ਸਤਾਰਾਂ ਝੋਟੀਆਂ ਹਾਜ਼ਰ ਹੁੰਦੀਆਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।